ਜਦੋਂ ਕੋਈ ਮੁਲਾਜ਼ਮ ਭਰਤੀ ਹੁੰਦਾ, ਉਸ ਟਾਈਮ ਉਸ ਮੌਕੇ ਦੇ ਉੱਤੇ ਉਹਦਾ ਸਭ ਤੋਂ ਵੱਡਾ ਖੁਸ਼ੀ ਦਾ ਦਿਨ ਹੁੰਦਾ, ਤੇ ਉਹੀ ਮੁਲਾਜ਼ਮ ਜਦੋਂ ਰਿਟਾਇਰ ਹੋ ਕੇ ਜਾਂਦਾ ਪਾਕ ਦਾਮਨ ਇੱਥੋਂ, ਉਹ ਵੀ ਓਡਾ ਹੀ ਖੁਸ਼ੀ ਦਾ ਦਿਨ ਹੁੰਦਾ। ਬਹੁਤ ਵੱਡੀ ਪੱਧਰ ਦੇ ਉੱਤੇ ਇਸ ਗੱਲ ਨੂੰ ਵਿਚਾਰਿਆ ਜਾਂਦਾ ਵੀ ਯਾਰ, ਜਦੋਂ ਕੋਈ ਲੰਬਾ ਸਮਾਂ ਮੁਲਾਜ਼ਮ ਜਾਂ ਅਧਿਕਾਰੀ ਆਪਣੇ ਮਹਿਕਮੇ ਦੇ ਕੰਮ ਕਰਨ ਤੋਂ ਬਾਅਦ ਰਿਟਾਇਰ ਹੁੰਦਾ, ਤਾਂ ਉਹਨੂੰ ਰਿਟਾਇਰਮੈਂਟ ਸਨਮਾਨ ਰਿਟਾਇਰਮੈਂਟ ਸਨਮਾਨਿਤ ਕਰਕੇ ਘਰੇ ਤੋਰਿਆ ਜਾਵੇ। ਭਰਾਵੋ, ਅਸੀਂ ਇਸ ਗੱਲ ਨੂੰ ਵਿਚਾਰਿਆ ਸੀ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਇੱਥੋਂ ਦੀ ਆਗੂ ਟੀਮ ਨੇ ਇਸ ਗੱਲ ਨੂੰ ਵਿਚਾਰਿਆ ਬਈ ਜਿਹਨੇ ਪੱਚੀ ਸਾਲ ਮਹਿਕਮੇ 'ਚ ਕੰਮ ਕੀਤਾ, ਉਹਦੀ ਰਿਟਾਇਰਮੈਂਟ ਕਿਹੋ ਜਿਹੀ ਹੋਣੀ ਚਾਹੀਦੀ ਆ। ਅਸੀਂ ਵਿਚਾਰਦੇ ਰਹੇ। ਇਹ ਸੌਖਾ ਨਹੀਂ ਸੀ ਫੈਸਲਾ ਕਰਨਾ ਬਈ ਅਸੀਂ ਕਿਸੇ ਨੂੰ ਕਾਲੀਆਂ ਝੰਡੀਆਂ ਦੇ ਨਾਲ ਇੱਥੋਂ ਤੋਰੀਏ, ਪਰ ਬਾਈ ਇੱਕ ਸਾਡੇ ਤੇ ਦਬਾਅ ਸੀ ਇਸ ਗੱਲ ਦਾ। ਬੜਾ ਔਖਾ ਸਮਾਂ ਸੀ ਇਹ, ਜਦੋਂ ਅਸੀਂ ਇਹ ਫੈਸਲਾ ਕੀਤਾ, ਇੱਥੋਂ ਦੀ ਆਗੂ ਟੀਮ ਨੇ ਕੀਤਾ, ਜ਼ਿਲ੍ਹੇ ਦੀ ਆਗੂ ਟੀਮ ਨਾਲ ਰਾਏ ਹੋਈ ਆ ਬਈ ਯਾਰ ਇਹ ਕੰਮ ਕਰਨਾ ਤਾਂ ਕਿ ਪਿਛਲਿਆਂ ਨੂੰ ਕੁਝ ਸਬਕ ਮਿਲੇ। ਇਹ ਫੈਸਲਾ ਬਾਈ ਅਸੀਂ ਬਹੁਤ ਔਖੇ ਹੋ ਕੇ ਕੀਤਾ। ਅਸੀਂ ਸੋਚਿਆ ਬਈ ਆ ਜਿਹੜੀ ਅਧਿਕਾਰੀ ਆ, ਇਹਦੇ ਨਾਲ ਕਿਹੋ ਜਿਹਾ ਸਲੂਕ ਹੋਣਾ ਚਾਹੀਦਾ। ਤਾਂ ਫਿਰ ਬਾਬੇ ਨਾਨਕ ਦੀ ਉਸ ਗੱਲ ਤੋਂ ਸਾਨੂੰ ਸੇਧ ਮਿਲੀ ਜਿਹੜਾ ਕਹਿੰਦਾ ਸੀ ਕਿ ਅਲ ਜਿਹੜੀ
ਪੇਜ ਨਾਲ ਜੁੜੀ ਹਰੇਕ ਛੋਟੀ ਵੱਡੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਜ਼ਰੂਰ ਆਉਂਦੇ ਰਹਿੰਦੇ ਆ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ ਦੋਸਤੋ, ਧੰਨਵਾਦ ਜੀ।